ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਕਿਵੇਂ ਹੋ ਤੁਸੀਂ ਸਾਰੇ? I hope ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਆਪਣੇ ਆਪਣੇ ਘਰ ਤੇ ਚੜ੍ਹਦੀ ਕਲਾ ਵਿੱਚ ਹੋਵੋਗੇ ਤੇ ਆਪਣੇ ਆਪਣੇ ਕੰਮਾਂ ਕਾਰਾਂ ਵਿੱਚ ਰੁੱਝੇ ਹੋਵੋਗੇ। ਤੇ ਅੱਜ ਆਪਾਂ ਸੋਚਿਆ ਵੀ ਚਲੋ ਮੱਕੀ ਦੀ ਰੋਟੀ ਬਣਾਈਏ ਤੇ ਚੁੱਲ੍ਹੇ ਤੇ। ਤੇ ਅੱਜ ਬਾਲ ਲਿਆ ਚੁੱਲ੍ਹਾ, ਚੱਕਵਾਂ ਚੁੱਲ੍ਹਾ ਇਹ। ਤੇ ਚੁੱਲ੍ਹਾ ਬਾਲ ਲਿਆ। ਚੁੱਲ੍ਹੇ ਦੀ ਇੱਕ ਹੋਰ ਤਿਆਰੀ ਆ, ਉਹ ਦੇਖੋ ਤੁਹਾਨੂੰ ਇੱਟਾਂ ਦਿਖ ਰਹੀਆਂ ਹੋਣਗੀਆਂ ਪਈਆਂ, ਤੇ ਦੇਖਦੇ ਆ ਬਣਾਵਾਂਗੇ। ਤੇ ਲਓ ਜੀ, ਅੱਜ ਬਣਾ ਲਿਆ ਆਪਾਂ ਮੱਕੀ ਦੀ ਰੋਟੀ, ਸੌਰੀ। ਤੇ ਬਾਕੀ ਸਾਡੇ ਮੰਮੀ ਲੱਗੇ ਹੋਏ ਨੇ ਮੱਕੀ ਦੀ ਰੋਟੀ ਬਣਾਉਣ। ਤੇ ਚਲੋ ਬਣਾ ਰਹੇ ਆ, ਬਾਕੀ ਤੁਹਾਨੂੰ ਨਾਲ ਦੀ ਨਾਲ ਦਿਖਾਈ ਜਾਵਾਂਗੇ। ਮੰਮੀ ਲੱਗੇ ਹੋਏ ਆ ਰੋਟੀ ਬਣਾਉਣ। ਤੇ ਇਹਨੂੰ ਲਾਵਾਂਗੇ ਘਿਓ ਰੋਟੀ ਨੂੰ ਹੁਣ। ਚਲੋ ਦਿਖਾਵਾਂਗੇ ਤੁਹਾਨੂੰ ਅੱਗੇ ਅੱਗੇ, ਮਿਲਦੇ ਆ ਅੱਗੇ। ਲਓ ਜੀ, ਦੇਸੀ ਗੈਸ ਚੁੱਲ੍ਹਾ। ਕਿਹਨੂੰ ਕਿਹਨੂੰ ਪਸੰਦ ਆਇਆ, ਕਮੈਂਟਾਂ 'ਚ ਜ਼ਰੂਰ ਦੱਸਿਓ। ਬਹੁਤ ਸੋਹਣਾ ਚੁੱਲ੍ਹਾ ਬਣ ਗਿਆ ਤੇ ਹਜੇ ਕੰਪਲੀਟ ਹੋ ਰਿਹਾ, ਤੇ ਜਦੋਂ ਵੀ ਕੰਪਲੀਟ ਹੋਗਾ ਤੁਹਾਡੇ ਨਾਲ ਸ਼ੇਅਰ ਜ਼ਰੂਰ ਕਰਾਂਗੇ। ਤੇ ਮੈਨੂੰ ਤਾਂ ਇਹ ਬਹੁਤ ਸੋਹਣਾ ਲੱਗਿਆ। ਬਾਕੀ ਤੁਸੀਂ ਸਾਰੇ ਜਣੇ ਦੱਸਿਓ YouTube family ਕਿੱਦਾਂ ਦਾ ਲੱਗਿਆ ਤੁਹਾਨੂੰ। ਤੇ ਇਹ ਮੇਰੀ ਸੱਸ ਨੇ ਬਣਾਇਆ, ਮੇਰੀ ਸਾਸੂ ਮਾਂ ਨੇ। ਬਹੁਤ ਸੋਹਣਾ ਬਣਾਇਆ ਤਾ। ਚਲੋ ਤੁਹਾਨੂੰ ਦਿਖਾਵਾਂਗੇ ਅੱਗੇ ਅੱਗੇ। ਦੇਖੋ ਕਿਸ ਤਰ੍ਹਾਂ ਸਰੀਏ ਲਗਾ ਰਹੇ ਨੇ, ਸਰੀਏ ਲਾ ਕੇ ਬਣਦਾ ਹੈ ਇਸ ਤਰ੍ਹਾਂ, ਮਤਲਬ ਇੱਕ ਗੈਸ ਟਾਈਪ ਹੀ ਬਣ ਗਿਆ, ਗੈਸ ਟਾਈਪ। ਬਹੁਤ ਸੋਹਣਾ ਲੱਗ ਰਿਹਾ ਵਾ। ਲਓ ਜੀ, ਚੁੱਲ੍ਹਾ ਹੋ ਗਿਆ ਕੰਪਲੀਟ। ਦੇਖੋ ਕਿੰਨਾ ਸੋਹਣਾ ਬਣਿਆ, ਗੈਸ ਟਾਈਪ ਬਣ ਗਿਆ ਤੇ ਮੈਨੂੰ ਬਹੁਤ ਸੋਹਣਾ ਲੱਗਿਆ। ਲਾਈਕ ਸਬਸਕ੍ਰਾਈਬ ਜ਼ਰੂਰ ਕਰਿਓ ਜਿਹਨੂੰ ਜਿਹਨੂੰ ਚੁੱਲ੍ਹਾ ਪਸੰਦ ਆਇਆ। ਇਹ ਅਸੀਂ ਘਰ ਬਣਾਇਆ, ਦੇਖੋ ਕਿੰਨਾ ਸੋਹਣਾ ਮੰਮੀ ਨੇ, ਮੇਰੀ ਸੱਸ ਨੇ ਬਣਾਇਆ, ਬਹੁਤ ਸੋਹਣਾ ਵਾ। ਤੇ ਮੈਨੂੰ ਲਾਈਕ ਕਮੈਂਟਾਂ ਵਿੱਚ ਜ਼ਰੂਰ ਦੱਸਿਓ ਤੇ ਲਾਈਕ ਵੀ ਕਰ ਦਿਓ, ਸ਼ੇਅਰ ਵੀ ਕਰ ਦਿਓ ਅੱਗੇ ਤੋਂ ਅੱਗੇ। Thank you, ਮਿਲਦੇ ਆ ਤੁਹਾਨੂੰ ਅੱਗੇ ਅਗਲੇ ਵਲੌਗ ਵਿੱਚ। Thank you so much.